ਫੁੱਲ ਚੁਗਣ ਸਮੇਂ ਔਰਤ ਦੀਆਂ ਅਸਥੀਆਂ ਚੋਂ ਮਿਲਿਆ ਅਜਿਹਾ ਸਾਮਾਨ, ਘਰ ਵਾਲੇ ਵੀ ਦੇਖ ਕੇ ਹੋ ਗਏ ਹੈਰਾਨ। ਆਹ ਕੀ, ਆਹ ਕਿੱਥੋਂ ਆ ਗਿਆ ਸਾਮਾਨ? ਆਪਰੇਸ਼ਨ ਵੇਲੇ ਕਿਤੇ ਡਾਕਟਰ ਨੇ ਤਾਂ ਨਹੀਂ ਕਰਤੀ ਗੜਬੜ? ਪਰਿਵਾਰ ਵਾਲੇ ਪਹੁੰਚ ਗਏ ਹਸਪਤਾਲ, ਡਾਕਟਰ ਦੇ ਵੀ ਉੱਡ ਗਏ ਹੋਸ਼, ਦੇਣ ਲੱਗਾ ਸਫਾਈਆਂ। ਤੁਹਾਨੂੰ ਦੱਸ ਦਈਏ ਕਿ ਇਹ ਹੈਰਾਨੀਜਨਕ ਮਾਮਲਾ SriMuktsarSahib ਦਾ ਹੈ, ਜਿੱਥੇ ਦਿਲ ਦੀ ਬਿਮਾਰੀ ਦੇ ਨਾਲ ਪੀੜਤ ਔਰਤ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਘਰ ਵਾਲੇ ਵੀ ਰੱਬ ਦਾ ਭਾਣਾ ਮੰਨਿਆ ਅਤੇ ਔਰਤ ਦਾ ਅੰਤਿਮ ਸੰਸਕਾਰ ਕਰ ਦਿੱਤਾ। ਜਦੋਂ ਅਗਲੇ ਦਿਨ ਫੁੱਲ ਚੁਗਣ ਗਏ ਤਾਂ ਅਸਥੀਆਂ ਦੇ ਵਿੱਚੋਂ ਅਜਿਹਾ ਸਮਾਨ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਉਹਨਾਂ ਨੂੰ ਕੁਝ ਡਾਕਟਰੀ ਸਮਾਨ ਹੋਣ ਦਾ ਵੀ ਜਦੋਂ ਸ਼ੱਕ ਹੋਇਆ ਤਾਂ ਘਰ ਵਾਲੇ ਪਹੁੰਚ ਗਏ ਹਸਪਤਾਲ, ਘੇਰ ਲਿਆ ਡਾਕਟਰ, ਪਰ ਡਾਕਟਰ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਤੁਸੀਂ ਵੀ ਜਾਣੋ ਇਹ ਕੀ ਆ ਪੂਰਾ ਮਾਮਲਾ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਸ਼ਹੀਦ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ 'ਚ ਅਸੀਂ ਰਹਿੰਦੇ ਹਾਂ ਜੀ। ਮੇਰੀ ਮਾਤਾ ਇੰਦਰਜੀਤ ਕੌਰ, ਜਿਸ ਤਰ੍ਹਾਂ ਪਹਿਲਾਂ ਮੇਰੀ ਮਿਸਿਸ ਨੇ ਦੱਸਿਆ ਜੀ ਵੀ ਸੁਬਾਹ ਅਸੀਂ 4 ਵਜੇ ਜਾ ਕੇ ਐਡਮਿਟ ਕਰਾਇਆ ਜੀ ਦਿੱਲੀ ਹੌਸਪੀਟਲ। ਉਹਨਾਂ ਦੇ ਪੇਨ ਹੁੰਦੀ ਸੀਗੀ ਜੀ ਛਾਤੀ ਦੇ ਵਿੱਚ। ਡਾਕਟਰ ਸਾਹਿਬ ਨੂੰ ਚੈੱਕ ਕਰਵਾਇਆ, ਉਹ ਕਹਿੰਦੇ ਵੀ ਖੂਨ ਪਤਲੇ ਦਾ ਪਹਿਲਾਂ ਇੰਜੈਕਸ਼ਨ ਲੱਗੂਗਾ। ਦੋ ਉਹਨਾਂ ਨੇ ਇੰਜੈਕਸ਼ਨ ਲਾਏ ਆ, ਕਹਿੰਦੇ ਵੀ ਇਹਦੇ ਵਿੱਚ ਤੁਹਾਡਾ 50-50 ਚਾਂਸ ਹੈ ਵੀ ਇਹ ਡੈਥ ਵੀ ਹੋ ਸਕਦੀ ਹੈ, ਬਚ ਵੀ ਸਕਦੇ ਆ। ਸਾਡੇ ਕੋਲ ਹੋਰ ਕੋਈ ਉਪਾਅ ਹੀ ਨਹੀਂ ਸੀ। ਅਸੀਂ ਕਿਹਾ ਵੀ ਚਲੋ ਹੁਣ ਇਸ ਤਰ੍ਹਾਂ ਤੜਫ ਦੇਖ ਨਹੀਂ ਸਕਦੇ ਜੀ। ਫਿਰ ਅਸੀਂ ਕਿਹਾ ਵੀ ਚਲੋ ਭਾਈ ਇੰਜੈਕਸ਼ਨ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਪੇਨ ਥੋੜ੍ਹੀ ਜਿਹੀ ਘਟੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਹੀ ECG ਕਰ, ਇਕੋ ਵਗੈਰਾ ਕਰਨੀ ਹੈਗੀ ਹੈ। ਉਹ ਕੀਤੀ, ਇਕੋ ਬਿਲਕੁਲ ਸਹੀ ਸੀ। ਉਸ ਤੋਂ ਬਾਅਦ ਐਂਜੀਓਗ੍ਰਾਫੀ ਕੀਤੀ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਾਨੂੰ 72 ਘੰਟੇ ਦੇ ਵਿੱਚ ਵੀ ਸਮਾਂ ਜਿਹੜਾ ਹੈਗਾ, ਉਹਦੇ ਵਿੱਚ ਤੁਸੀਂ ਵੀ ਜੇ ਇਹਨਾਂ ਦਾ 72 ਘੰਟੇ ਸਮਾਂ ਟੱਪ ਜਾਂਦਾ ਤਾਂ ਬਿਲਕੁਲ ਠੀਕ ਹੋ ਜਾਣਗੇ। ਦੁਪਹਿਰੇ ਇਹਨਾਂ ਨੇ 3 ਵਜੇ ਆਪਰੇਸ਼ਨ ਕੀਤਾ ਜੀ। ਰਾਤ ਨੂੰ 10 ਮਿੰਟ ਘੱਟ 12 ਵਜੇ ਮੇਰੀ ਮੰਮੀ ਬਹੁਤ ਤੜਫੀ ਹੈ, ਪੂਰੀ ਨੀਲੀ ਬਾਂਹ ਹੋ ਗਈ ਉਹਨਾਂ ਦੀ, ਪੂਰਾ ਸੋਜਿਸ਼ ਆ ਗਿਆ। ਸਗੋਂ ਉਹਨਾਂ ਨੂੰ ਅਸੀਂ ਕਿਹਾ ਵੀ ਭਾਈ ਚੈੱਕ ਕਰੋ, ਡਾਕਟਰ ਸਾਹਿਬ ਬਿਲਕੁਲ ਆਏ ਨਹੀਂ ਗੇ। ਆਪਦਾ ਅੰਦਰ ਜੋ LED 'ਤੇ ਵੇਖ ਵੇਖ ਕੇ ਦੱਸੀ ਗਏ, ਫੋਨ ਮਾਰੀ ਗਏ, ਆਹ ਇੰਜੈਕਸ਼ਨ ਲਾ ਦਿਓ, ਆਹ ਇੰਜੈਕਸ਼ਨ ਲਾ ਦਿਓ। 15-20 ਇਹਨਾਂ ਨੇ 10 ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾ ਤੇ। ਮੇਰੀ ਮਾਂ ਤੜਫ ਤੜਫ ਕੇ ਮਰ ਗਈ, ਕਹਿੰਦੇ ਹਾਰਟ ਫੇਲ ਹੋ ਗਿਆ ਜੀ। ਬਹੁਤ ਮਾੜੀ ਸਥਿਤੀ ਨਾਲ ਇਹਨਾਂ ਨੇ, ਜਾਣੀ ਕਿ ਨਾ ਉੱਥੇ ਕੋਈ ਸਫਾਈ ਵਗੈਰਾ ਦਾ ਧਿਆਨ ਆ ਜੀ, ਅਤੇ ਮੇਰੀ ਮੰਮੀ ਦੀ ਡੈਥ ਹੋ ਗਈ। ਆਹ ਸਮਾਨ ਨਿਕਲਿਆ ਜੀ, ਸਾਨੂੰ ਤਾਂ ਬਿਲਕੁਲ ਪਤਾ ਨਹੀਂ ਸੀ। ਅਸੀਂ ਕਿਹਾ ਚਲੋ ਜੋ ਰੱਬ ਦਾ ਭਾਣਾ। ਇਹਨਾਂ ਨੇ ਸਾਨੂੰ ਕਿਹਾ ਸੀ 72 ਘੰਟੇ, ਸਿਗਨੇਚਰ ਵਗੈਰਾ ਇਹਨਾਂ ਨੇ ਸਾਥੋਂ ਪਹਿਲਾਂ ਲੈ ਲਏ ਜੀ। ਅਤੇ ਅਸੀਂ ਕਿਹਾ ਵੀ ਚਲੋ ਰੱਬ ਦਾ ਭਾਣਾ, ਚਲੋ ਹੋ ਗਿਆ ਹੋਊਗਾ, ਜਦੋਂ 72 ਘੰਟੇ ਇਹਨਾਂ ਨੇ ਕਿਹਾ ਹੀ ਹੈ। ਅਸੀਂ ਬਿਲਕੁਲ ਸਾਨੂੰ ਇਸ ਬਾਰੇ ਕੋਈ ਹੈ ਹੀ ਨਹੀਂ ਸੀਗਾ ਜੀ। ਜਦੋਂ ਅਸੀਂ ਸੰਸਕਾਰ ਤੋਂ ਬਾਅਦ ਅੱਜ ਫੁੱਲ ਚੁਗਣ ਗਏ ਹਾਂ ਜੀ, ਅਤੇ ਫੁੱਲਾਂ ਦੇ ਵਿੱਚੋਂ ਆਹ ਸਮਾਨ ਨਿਕਲਿਆ ਜੀ। ਸਾਨੂੰ ਤਾਂ ਫਿਰ ਅਸੀਂ ਹੱਕੇ ਬੱਕੇ ਰਹਿ ਗਏ ਵੀ ਵਿਚਾਰੀ ਇੰਨਾ ਤੜਫਦੀ ਰਹੀ ਉਹ, ਅਖੀਰ 'ਤੇ ਉਹਨਾਂ ਦੀ ਡੈਥ ਹੋ ਗਈ ਜੀ ਰਾਤ ਨੂੰ 12 ਵਜੇ ਦੇ ਲਗਭਗ ਜੀ।
ਸੋ ਅਸੀਂ ਮੰਗ ਇਹੀ ਚਾਹੁੰਦੇ ਆ ਜੀ ਵੀ ਜੋ ਸਾਡੇ ਨਾਲ ਹੋਇਆ, ਸਾਡੀ ਮਾਤਾ ਤਾਂ 69 70 ਸਾਲ ਦੀ ਸੀ।
ਮੰਗ ਕਰਦੇ ਹੋ?
ਕਈ ਵਾਰੀ ਕੀ ਹੁੰਦਾ ਜੀ, ਇੱਕੋ ਬੱਚਾ, ਤਿੰਨ ਚਾਰ ਬੱਚੇ ਹੁੰਦੇ ਪਰਿਵਾਰ ਦੇ, ਯੰਗ ਏਜ ਦੇ ਵਿੱਚ ਕੋਈ ਲੇਡੀਜ਼ ਵੀ ਹੋ ਸਕਦੀ ਹੈ, ਕੋਈ ਮੈਨ ਵੀ ਹੋ ਸਕਦਾ ਹੈਗਾ, ਤਾਂ ਵੀ ਹੋਰ ਕਿਸੇ ਨਾਲ ਇਹ ਨਾ ਕੋਈ ਹੋਵੇ ਵੀ ਜਿਨ੍ਹਾਂ ਦੇ ਚਾਰ ਜਣਿਆਂ ਦਾ ਇੱਕ ਪਿਓ ਹੀ ਕਮਾਉਣ ਵਾਲਾ ਹੋਵੇ, ਉਹ ਵੀ ਵਿਚਾਰਾ ਤੁਰ ਜਾਵੇ ਤਾਂ ਉਹਨਾਂ ਪਰਿਵਾਰ ਦਾ ਕੀ ਬਣੂਗਾ? ਸੋ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਸ ਹਸਪੀਟਲ ਤੋਂ ਬਚਿਆ ਜਾਏ, ਇਹ ਜਲਾਦ ਹੈ, ਕੋਈ ਡਾਕਟਰ ਨਹੀਂ ਹੈ।
ਵੀਰਪਾਲ ਕੌਰ ਮੇਰਾ ਨਾਮ ਆ। ਸ਼ਹੀਦ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ 'ਚ ਅਸੀਂ ਰਹਿਣ ਵਾਲੇ ਆ। ਸਾਡੀ ਮਾਤਾ ਜੀ ਦੀ ਡੈਥ ਹੋਈ ਆ। ਅਸੀਂ ਜਲਾਲਾਬਾਦ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ। ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ। ਅਸੀਂ 4 ਵਜੇ, 28 ਤਰੀਕ ਨੂੰ 4 ਵਜੇ ਅਸੀਂ ਹਸਪਤਾਲ ਲੈ ਕੇ ਗਏ ਆ। ਅਸੀਂ ਜਦੋਂ ਲੈ ਕੇ ਗਏ, ਸਾਨੂੰ ਕਹਿੰਦੇ ਵੀ ਖੂਨ ਪਤਲੇ ਦਾ ਇੰਜੈਕਸ਼ਨ ਲੱਗੂਗਾ। ਅਸੀਂ ਕਿਹਾ ਚਲੋ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਦਰਦ ਘਟ ਗਿਆ। ਦਰਦ ਘਟਣ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ। ਉਹਨਾਂ ਨੇ ਇਕੋ ਕੀਤੀ ਆ, ਐਂਜੀਓਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਏ ਆ ਕਿ ਨਹੀਂ ਪਏ ਆ। ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ, ਕਹਿੰਦੇ ਵੀ ਅਸੀਂ ਆਹ ਸਟੰਟ ਪਾ ਦਿੱਤੇ। ਹੁਣ ਸਾਨੂੰ ਨਹੀਂ ਪਤਾ ਉਹ ਵੀਡੀਓ ਕਿਹਦੀ ਹੈਗੀ ਆ ਤੇ ਸਾਨੂੰ ਵੀਡੀਓ ਵਿਖਾਤੀ। ਅਸੀਂ ਕਿਹਾ ਚਲੋ ਸਾਡੇ ਮਾਤਾ ਜੀ ਠੀਕ ਆ। ਤੇ ਉਹ ਉਹਨਾਂ ਦੇ ਜਦੋਂ ਅਸੀਂ ਅੱਜ ਫੁੱਲ ਚੁਗਣ ਗਏ ਹੈਗੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾਂ ਨਿਕਲੀਆਂ। ਸਾਨੂੰ ਨਹੀਂ ਪਤਾ ਉਹਨਾਂ ਨੇ ਉਹਦੇ ਨਾਲ ਕੀ ਕੀਤਾ। ਆਹ ਸਮਾਨ ਸਾਰਾ ਉਹਨਾਂ ਕੋਲੋਂ ਵਿੱਚੋਂ ਨਿਕਲਿਆ ਸੀ, ਫੁੱਲਾਂ ਚੋਂ ਚੁਗਿਆ। ਅਸੀਂ ਤਾਂ ਠੀਕ ਕਰਾਉਣ ਵਾਸਤੇ ਗਏ ਸੀ, ਸਾਨੂੰ ਕੀ ਪਤਾ ਸੀ ਸਾਡੀ ਮਾਤਾ ਨਾਲ ਇਹ ਕੁਛ ਕਰਨਾ ਇਹਨਾਂ ਨੇ।
ਕਿੰਨੇ ਪੈਸੇ ਲਏ ਤੇ ਕਿੰਨੀ ਉਮਰ ਸੀਗੀ?
5 ਲੱਖ ਦਾ ਸਾਡਾ ਕਾਰਡ ਸੀ, ਇਹਨਾਂ ਨੇ ਪੈਸੇ ਸਾਰੇ ਕੱਢ ਲਏ ਵਿੱਚੋਂ। ਸਾਡੀ ਮਾਤਾ ਦੀ ਉਮਰ ਇੱਕ ਘੱਟ 70 ਸਾਲ ਦੀ ਸੀ।
ਕਿੰਨੇ ਬੱਚੇ ਆ?
ਚਾਰ ਬੇਟੇ, ਇੱਕ ਬੇਟੀ ਆ ਉਹਨਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਉਹਨਾਂ ਤੇ ਹੋਣਾ ਚਾਹੀਦਾ ਕੇਸ, ਉਹਨਾਂ ਦਾ ਹਸਪਤਾਲ ਬੰਦ ਹੋਣਾ ਚਾਹੀਦਾ। ਇਨਸਾਫ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਹੀਂ ਹੋਣਾ ਚਾਹੀਦਾ, ਹੋਰ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ। ਸਾਡੀ ਮਾਤਾ ਜਿਵੇਂ ਗਈ ਹੈ, ਹੋਰ ਕਿਸੇ ਦਾ ਨਹੀਂ ਘਰ ਖਰਾਬ ਹੋਣਾ ਚਾਹੀਦਾ। ਬਸ ਉਹਨਾਂ ਦਾ ਹਸਪਤਾਲ ਬੰਦ ਹੋਵੇ, ਡਾਕਟਰ ਤੇ ਕੇਸ ਹੋਣਾ ਚਾਹੀਦਾ, ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਆ।